ਆ ਤੇ ਬੜੇ ਵਧੀਆ ਮੰਮੀ ਨੇ ਉਹ ਸਾਈਡਾਂ ਜਿਹੜੀਆਂ ਨੇ ਸੀਂ ਸੀਂ ਕੇ ਨਾ ਚਾਰੇ ਬੰਨੇ ਗੱਦੇ ਦੀਆਂ, ਇਹਦੀ ਮਤਲਬ ਚਾਦਰ ਦੀਆਂ ਸੀਂ ਸੀਂ ਕੇ ਤੇ ਚਾੜਤੀ, ਤੇ ਹੁਣ ਇਹ 'ਚ ਲਾਸਟਿਕ ਪਾਉਣੀ ਬਸ। ਆ ਵੇਖ, ਨੇਫਾ ਵੀ ਲੇੜਿਆ ਵਾ ਲਾਸਟਿਕ ਵਾਸਤੇ। ਇੱਥੇ ਹੁਣ ਐਂ ਕਹਿੰਦਾ ਐ ਨੇਫਾ ਲੇੜਨਾ, ਜਿੰਨੀ ਲੇੜਿਆ ਇਦਾਂ ਕਰਕੇ ਲੇੜ ਦੇਣਾ। ਫਿਰ ਇਹਦੇ 'ਚ ਲਾਸਟਿਕ ਪਾ ਦੇਣੀ, ਕੱਸ ਪੈ ਜਾਣੀ ਫਿਰ ਬੜੀ ਵਧੀਆ।
ਉਹ ਤੇ ਮੈਂ ਸੀਨ ਬਾਰ ਬਾਰ ਇੱਕ ਹੋਰ ਮਾਰ ਦਿੰਨੀ ਆ, ਤੇ ਜੇ ਤੁਹਾਨੂੰ ਤੇ ਲੱਗੂ ਕੱਸੀ ਤੇ ਦੇ ਲਓ।
ਮੈਂ ਜੰਬਾ ਜਿਹਾ ਕਰਾਤੀ। ਨਹੀਂ, ਸਹੀ ਆ, ਸਹੀ ਆ ਯਾਰ, ਠੀਕ ਆ। ਉਹ ਕਿੰਨੀ ਖੁਸ਼ ਹੁੰਦੀ। ਹੂੰ ਹੂੰ ਕਿਆ ਕਿਆ ਡੈਡੀ ਹੁਣੇ ਦੀ ਗਿੜੀ ਇੱਕ ਲਵਾ ਕੇ ਲੈ ਆਈ ਬਾਹਰੋਂ, ਰੋਣ ਡਈ ਸੀ। ਕਿੱਥੇ ਗਈ ਹੁਣੇ ਹੈ ਮੰਮੀ?
ਚਿਪਸ ਲੈ ਕੇ ਆਈ।
ਚਿਪਸ ਲੈ ਕੇ ਆਈ? ਹਾਂ ਹਾਏ, ਲਿਆ ਇੱਧਰ ਮੈਂ ਦੇ ਚੀਜੀ ਆ ਗਈ। ਉਹ ਲੈ, ਉਹ ਜਾਂਦੀ ਹੈ ਹੁਣ, ਕਿੱਧਰ ਚੱਲੀ? ਕਿੱਥੋਂ ਆਈ ਆ? ਕਿੱਥੋਂ ਆਈ? ਬਾਹਰੋਂ? ਆਦਤ ਪੈ ਗਈ ਇਹਨੂੰ। ਪੰਘੂੜਾ ਇਕੱਠਾ ਕਰਕੇ ਰੱਖਤਾ ਉਹ ਉੱਪਰ, ਇੱਥੇ ਪਿਆ ਸੀ, ਕਿਉਂਕਿ ਕਰਨ ਦੀਦੀ ਆਈ ਸੀ ਨਾ ਤਾਂ ਉਦੋਂ ਦਾ ਇੱਥੇ ਪਿਆ ਸੀ ਮੰਜੇ ਤੇ। ਉਹਦੇ ਬੇਟੇ ਵਾਸਤੇ ਖੋਲਿਆ ਸੀਗਾ, ਹੁਣ ਉਹ ਇਕੱਠਾ ਕਰਕੇ ਰੱਖਤਾ। ਦੋ ਨੇ ਆਪਣੇ, ਇੱਕ ਉਹ ਵਾਲਾ ਬਿਜਲੀ ਵਾਲਾ ਤੇ ਇੱਕ ਦੂਸਰਾ ਹੈ। ਇੱਕ ਆ ਰੱਖਿਆ ਹੈ ਗੁੜੀਆ ਦੇ ਨੀਚੇ ਵਿਛਾਉਣ ਨੂੰ, ਤੇ ਇੱਕ ਇੱਕ ਆਪਾਂ ਰੱਖਿਆ ਹੈ ਫਰੈਸ਼ ਨਵਾਂ ਰੱਖ ਲਿਆ ਵਾ ਇੱਕ, ਮਤਲਬ ਜੇ ਰੋਟੀ ਰਾਟੀ ਖਾਣੀ ਹੋਵੇ, ਕੋਈ ਭੈਣ ਭਰਾ ਆਉਂਦਾ ਵਾ, ਉਹਦੇ ਵਾਸਤੇ ਰੱਖ ਲਿਆ ਵਾ। ਆਪ ਵੀ ਖਾਣੀ ਹੋਵੇ ਚਾਹੇ, ਤੇ ਇਹ ਰੱਖ ਲਿਆ ਗੁੜੀਆ ਵਾਸਤੇ, ਪੱਕਾ ਹੀ ਲਾਤਾ ਹੁਣ ਇੱਕ ਇਹਦੇ ਵਾਸਤੇ। ਇਹਦੇ ਦੋ ਕਲਰ ਨੇ, ਦੂਸਰੀ ਸਾਈਡ ਤੋਂ ਵਿਛ ਜਾਂਦਾ। ਵੇਖੋ, ਇੱਧਰ ਆਹ ਵਾਲਾ ਕਲਰ ਆ, ਪਤਾ ਨਹੀਂ ਕੀ ਕਹਿੰਦੇ ਇਹਨੂੰ, ਬਰਾਊਨ ਬਰਾਊਨ ਕਲਰ, ਤੇ ਇੱਧਰ ਆ ਪੀਲਾ ਖੱਟਾ ਰੰਗ, ਸਕਿਨ ਆ, ਸਕਿਨ ਲਾ ਲਓ ਯਾਰ, ਕੱਚਾ ਪੀਲਾ ਲਾ ਲਓ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਮੈਂ ਤੇ ਸੰਦੀਪ ਚੱਲੇ ਆ ਪੱਟੀ ਕਰਾਉਣ ਵਾਸਤੇ। ਸੰਦੀਪ ਦੇ ਪੱਟੀ ਕਰਵਾ ਲਈਏ ਤੇ ਪੰਜ ਕੁ ਦਿਨ ਤੱਕ ਇਹਦੇ ਜਿਹੜੇ ਟਾਂਕੇ ਉਹ ਵੀ ਖੁੱਲ ਜਾਣੇ ਆ। ਤੇ ਹੁਣ ਚੱਲੇ ਆ ਵੀ, ਚੱਲ ਚੱਲੀਏ, ਰਹਿਣ ਦੀ ਲੋੜ ਹੀ ਨਹੀਂ। ਗਾੜੀ ਜਾਮ ਲੱਗ ਗਿਆ ਜੀ ਹੁਣ, ਲੰਗਰ ਲੱਗਾ ਨਾ ਅੱਗੇ ਤਾਂ ਕਰਕੇ। ਅੱਗੇ ਮਾਲ ਪੂੜੇ ਤੇ ਖੀਰ ਲੱਗੀ ਆ ਤੇ ਕਿਉਂ ਨਾ ਜਾਮ ਲੱਗੇ ਹੈ ਕਿ ਨਹੀਂ? ਪਹੁੰਚ ਗਏ ਹਸਪੀਟਲ ਤੇ ਰਸਤੇ ਦੇ ਵਿੱਚ ਧਰਨਾ ਲੱਗਾ ਸੀਗਾ, ਜਿਹੜੀ ਬਟਾਲੇ ਗੋਲੀ ਨਹੀਂ ਚੱਲੀ, ਦੋ ਆਪਣਾ ਵੀਰ ਮਰ ਗਏ, ਜਿਹੜੇ ਦੋ ਮੁੰਡੇ ਮਰ ਗਏ ਇੱਥੇ, ਤੇ ਉਹਨਾਂ ਦੇ ਚੱਕਰਾਂ ਦੇ ਵਿੱਚ ਨਾ ਧਰਨਾ ਧੁਰਨਾ ਜਿਹਾ ਲੱਗਾ, ਕੋਈ ਸੁਣਵਾਈ ਨਹੀਂ ਹੋਈ ਉਹਨਾਂ ਦੀ, ਤੇ ਇਸ ਚੱਕਰ ਕਰਕੇ ਬਹੁਤ ਜਾਮ ਲੱਗਾ ਹੋਇਆ ਹੈ ਇੱਥੇ। ਤੇ ਆਪਾਂ ਪਹੁੰਚ ਗਏ ਹਸਪੀਟਲ, ਉੱਤੋਂ ਦੀ ਵਲ ਕੇ ਆਏ ਆ। ਸੋ ਡਰੈਸਿੰਗ ਤੇ ਕਰਵਾਤੀ ਹੈ ਸੰਦੀਪ ਦੇ, ਹੁਣ ਜਾ ਰਹੇ ਆ ਘਰੇ। ਇੱਕ ਤੇ ਇਹ ਆ ਵੀ ਉਹ ਅੱਗੇ ਲੱਗਾ ਹੈ ਨਾ ਧਰਨਾ ਲੱਗਾ ਹੈ, ਉਹਦਾ ਕਰਕੇ ਥੋੜਾ ਜਿਹਾ ਸਾਨੂੰ ਵਲ ਕੇ ਜਾਣਾ ਪੈਂਦਾ ਹੈ ਉਧਰੋਂ, ਨਾਲੇ ਗਲੀਆਂ ਵੀ ਛੋਟੀਆਂ ਨੇ। ਛੀਨੇ ਦੇ ਹਸਪੀਟਲ ਦੇ ਅੱਗੋਂ ਦੀ ਜਾਣਾ ਪੈਂਦਾ ਹੈ, ਇਹ ਆਪਣਾ ਗ੍ਰੇਟਰ ਕੈਲਾਸ਼ ਥਾਣੀ।
ਇੱਧਰ, ਕਿਉਂਕਿ ਸਿਵਲ ਸਿਵਲ ਹਸਪੀਟਲ ਜਿਹੜਾ ਉਹਦੇ ਸਾਹਮਣੇ ਲਗਾਇਆ ਹੋਇਆ ਉਹਨਾਂ ਨੇ, ਉਹ ਦੋਨੋਂ ਰਸਤੇ ਬੰਦ ਕੀਤੇ ਹੋਏ ਆ, ਸਿਵਲ ਹਸਪੀਟਲ ਵਾਲਾ ਵੀ ਤੇ ਆ ਮੇਨ ਵੀ ਜਿਹੜਾ ਜਲੰਧਰ ਰੋਡ ਵੀ ਆ।
ਹੋ ਗਿਆ ਲੱਗਦਾ, ਖੁੱਲ ਗਿਆ ਵਾ।
ਹੈ ਪਤਾ ਨਹੀਂ ਅਜੇ ਨਹੀਂ, ਅਜੇ ਤਾਂ ਅੱਗੇ ਜਾ ਕੇ ਦਿਖੂਗਾ।
ਖੁੱਲ ਗਿਆ ਲੱਗਦਾ।
ਇੱਥੋਂ ਤੇਰੀ ਕਿੰਨੀ ਕੁ ਨਿਗਾਹ ਆ, ਮੈਨੂੰ ਨਹੀਂ ਅਜੇ ਦੀ ਤਾਂ ਤੈਨੂੰ ਦੇਖ ਪਿਆ ਨਾ ਐਡੀ ਦੂਰੋਂ।
ਨਹੀਂ, ਉਹ ਵੇਖੋ, ਸਿੱਧੀਆਂ ਜਾਂਦੀਆਂ ਤਾਰਾਂ।
ਅਜੇ ਅਜੇ ਨਹੀਂ ਪਤਾ, ਉਹ ਅੱਗੋਂ ਜਾ ਕੇ ਦਿਖਣਾ ਵਾ ਅੱਗੋਂ ਦੇਖਦੇ। ਚਲੋ ਬਾਕੀ ਇਹਦੀ ਜ਼ਬਾਨ ਸੁਲੱਖਣੀ, ਉਹ ਖੁੱਲ ਗਿਆ ਉਹਦੇ ਚੰਗੀ ਗੱਲ ਆ। ਇੱਥੇ ਲੱਗਾ ਸੀਗਾ ਧਰਨਾ ਜਿਹਾ, ਇਧਰੋਂ ਆ ਵਾਲੇ ਨਾਲ ਰੱਸੀ ਬੰਨੀ ਸੀ, ਉਧਰੋਂ ਬੰਨੀ ਸੀ ਤੇ ਹੁਣ ਹੋ ਗਿਆ ਬਿਲਕੁਲ ਕਲੀਅਰ ਹੋ ਗਿਆ ਹੈ। ਚਲ ਸਹੀ ਆ, ਨਹੀਂ ਤੇ ਵਲ ਕੇ ਆਉਣਾ ਪੈਣਾ ਸੀ।
ਧੀ ਵਾਸਤੇ।
ਹਰਗੁਣ ਕਹਿੰਦੀ ਹੁੰਦੀ ਮੈਂ ਫਿਸ਼ ਲੈਣੀ, ਫਿਸ਼। ਇੱਧਰ ਰੁਕਣਾ ਆ, ਫਿਸ਼ ਲੈ ਜਾਈਏ ਇਹਦੇ ਕੋਲੋਂ। ਲੈ ਬਾਬੇ ਦਾ ਵਿਆਹ- ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਫਿਸ਼ ਕਿੰਨੇ ਦੀ ਆ?
ਫਿਸ਼ ਕਿੰਨੇ ਦੀ? ਸੌ ਰੁਪਏ ਦੀ।
ਨਹੀਂ, ਬੜੀ ਲੱਗੀ।
ਉਹਦੇ ਕੋਲੋਂ ਫੋਨ ਪੇ ਨਹੀਂ ਹੈਗਾ, ਮੇਰਾ ਥੋੜੀ ਕੋਈ ਕਸੂਰ ਹੈ, ਉਹ ਕਹਿੰਦਾ ਫੋਨ ਪੇ ਪਰਸ ਦੇ ਵਿੱਚ ਨਹੀਂ ਹੈਗੇ ਪਹਿਲਾਂ ਪੈਸੇ ਨਹੀਂ ਹੈਗੇ ਵੀ, ਫੋਨ ਪੇ 'ਚ ਹੈਗੇ ਆ।
ਪਰਸ ਲਿਆਂਦਾ ਤੁਸੀਂ? ਹੈ ਨਹੀਂ
ਮੈਂ ਉਹਨੂੰ ਕਿਹਾ ਮੈਂ ਉਹ ਪੈਸੇ ਤੇ ਕੋਈ ਗੱਲ ਨਹੀਂ, ਸੌ ਦੀ ਕੋਈ ਚੱਕਰ ਨਹੀਂ। ਉਹ ਕਹਿੰਦਾ ਹੁਣ ਨਹੀਂ, ਚਲੋ ਕੋਈ ਗੱਲ ਨਹੀਂ।
ਬੜੀ ਚੱਕਰ।
ਨਹੀਂ ਤਾਂ ਯਾਰ ਹੁਣ ਕੀ ਕਰੀਏ ਯਾਰ।
ਮੈਂ ਹੁਣ ਆਪਰੇਸ਼ਨ ਹੋ ਗਿਆ, ਟੈਨਸ਼ਨ ਫ੍ਰੀ ਹੋ ਗਈ, ਬਾਬੇ ਦਾ ਵਿਆਹ ਆਉਣ ਵਾਲਾ, ਘੁੰਮਾਂਗੇ।
ਕਹਿੰਦੇ ਨਹੀਂ ਤਾਂ ਅੱਗੇ ਮੈਨੂੰ ਰਹਿਣਾ ਸੀ, ਲੈ ਬਾਬੇ ਦੇ ਵਿਆਹ ਤੋਂ ਬਾਅਦ ਮੈਨੂੰ ਆਪਰੇਸ਼ਨ ਕਰਾਉਣਾ ਪੈਣਾ ਵਾ, ਮੇਰੇ ਦਰਦ ਨਾ ਛਿੜ ਜੇ ਕਰੇਗਾ।
ਟੈਨਸ਼ਨ ਲੈਣੀ ਹਾਂ।
ਤੇ ਕਹਿੰਦੀ ਹੁਣ ਟੈਨਸ਼ਨ ਮੈਂ ਫ੍ਰੀ ਆ ਵੀ, ਕੋਈ ਦਰਦ ਨਹੀਂ ਹੋਣੀ ਹੁਣ, ਮੈਂ ਘੁੰਮੂੰਗੀ। ਕਹਿੰਦੀ ਮੈਂ ਰੋਜ਼ ਸ਼ਾਮੀ ਆਇਆ ਕਰਨਾ ਇੱਥੇ।
ਅੱਗੇ ਵੀ ਰੋਜ਼ ਹੀ ਆਉਂਦੇ ਹੁੰਦੇ।
ਹੁਣ ਇਹ ਹੁਣ ਇਹਨਾਂ ਦਾ ਇਹਨਾਂ ਦੀ ਟੀਮ ਆ, ਕਿਰਨ ਦੀਦੀ ਇਹ ਤੇ ਮੰਮੀ, ਇਹ ਤਿੰਨੇ ਜਾਣੇ ਤੇ ਐਰਕਾ ਲਵਲੀ ਹੋ ਗਈ ਨਾਲ, ਤੇ ਚਾਰ ਜਾਣੀਆਂ।
ਐਰ ਕੀ ਲਵਲੀ ਗੱਲ ਜਾ।
ਚਲੋ ਜੀ, ਰੋਜ਼ ਦਿਹਾੜੀ ਭਾਂਡੇ ਖਰੀਦ ਲਏ, ਕਦੀ ਕੁਛ ਖਰੀਦ ਲਿਆ, ਕਦੀ ਕੁਛ ਖਰੀਦ ਲਿਆ, ਕਿ ਨਹੀਂ?
ਹਮ।
ਇਹ ਇੱਥੇ ਵੇਲਾ ਕੋਈ ਨਹੀਂ, ਮੈਂ ਕਹਿੰਦਾ ਜਗ੍ਹਾ ਖਾਲੀ ਹੋਣੀ ਇੱਧਰ, ਸਭ ਦੁਕਾਨਾਂ ਲੱਗ ਜਾਣੀਆਂ ਇੱਧਰ, ਵੇਖਿਓ ਸਹੀ, ਬਹੁਤ ਜ਼ਿਆਦਾ ਬਹੁਤ ਦੁਕਾਨਾਂ ਲੱਗਦੀਆਂ ਨੇ ਇੱਧਰ।
ਨਹੀਂ। ਵਧੀਆ।
ਲੈ ਵੀ ਲਾਲੀ ਫਿਸ਼, ਹਰਗੁਣ ਨੇ ਬੜੀ ਖੁਸ਼ ਹੋਣਾ ਵੇਖੀ ਸਹੀ ਕਿ ਨਹੀਂ? ਪਰਚੀਆਂ ਲੱਭ ਹੀ ਗਈਆਂ ਵਾ, ਗੰਢ ਤੋਪਾ ਕਰਕੇ ਸਾਰਤਾ ਹੈ ਕਿ ਨਹੀਂ? ਪਸੰਦ ਨਹੀਂ ਆਉਣ ਡਈ ਯਾਰ, ਇੱਕ ਤੇ ਨਾ ਮੇਰੀ ਘਰ ਦੀ ਨੀ ਚੀਜ਼ ਕੋਈ ਪਸੰਦ ਨਹੀਂ। ਲੈ ਲੈ, ਇਹ ਕਾਰ ਨਾਲੋਂ ਤਕੜੀ ਦੀ ਮੱਛੀ ਲੈ ਲਈ ਹੈ। ਬਸ ਠੀਕ ਆ, ਓਕੇ ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ।
ਆਵੇ ਹੁਣ ਟੈਟ ਹੈ। ਹਾਲੇ ਬਾਬੇ ਦੇ ਵਿਆਹ ਤੇ ਫੇਰ ਹੋਰ ਲਵਾਂਗੇ।
ਓਕੇ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ।
ਨਹੀਂ, ਡਿਸਚਾਰਜ ਕਾਰਡ।
ਆ ਡਿਸਚਾਰਜ, ਡਿਸਚਾਰਜ ਕੀ? ਅਰੇ ਉਹ ਇਹਨਾਂ ਦਿੱਤਾ ਨਹੀਂ, ਨਹੀਂ ਦਿੱਤਾ ਉਹਨਾਂ ਨੇ।
ਕਾਰਡ।
ਨਹੀਂ ਤਾਂ ਮੈਂ ਮੱਛੀ ਦੇ ਨਾਲ ਹੀ ਕੁੱਟਣੇ ਹੈ। ਆ ਫੜ ਲੈ ਇਹਨੂੰ, ਉਹ ਪੜ ਲੈ। ਫਿਸ਼ ਕੈਮਰੇ ਦੇ ਵਿੱਚ ਫਿਸ਼ ਹੀ ਆਉਂਦੀ ਕਹਿੰਦੀ,
ਲੁੱਕ ਗਈ, ਲੁੱਕ ਗਈ। ਕਹਿੰਦੀ ਆਏ, ਕਹਿੰਦੀ ਆਏ।
ਬੋਲਣ ਦੀ ਕਹਿੰਦੀ ਆ ਗਈ। ਲੁਕ ਜਾ ਲੁਕ ਜਾ ਲੁਕ ਜਾ ਲੁਕ ਜਾ ਲੁਕ ਜਾ, ਉਹਨੇ ਆ ਜਾਣਾ, ਆ ਜਾਣਾ ਉਹਨੇ, ਲੁਕ ਜਾ ਲੁਕ ਜਾ, ਲੁਕ ਜਾ। ਤੇਰੀ ਉਹ ਪਤਾ ਲੱਗ ਗਿਆ। ਉਹ ਇਹ ਕੀ ਲੈਂਦਾ? ਮੱਛੀ, ਫਿਸ਼ ਫਿਸ਼।
ਆਏ ਹਾਏ, ਨਹੀਂ ਭੰਗੜਾ ਪੈਂਦਾ, ਨਹੀਂ ਭੰਗੜਾ ਪੈਂਦਾ,
ਬੜੇ ਆਏ ਬਾਬੇ ਦੇ ਵਿਆਹ ਦੇ।
ਭੰਗੜਾ ਪੈਂਦਾ। ਇਹ ਕੀ ਆ?
ਮੈਂ ਚੱਲ ਇਹ ਖੇਡਦੀ ਆ ਤੇ
ਫਿਸ਼।
ਕੀ ਜਾਨ ਸੋਚਣ ਲੱਗ ਗਈ। ਦਾਦਾ ਨਹੀਂ ਵੇਖਣ।
ਦਾਦਾ ਨੇ ਵੇਖੀ ਨਹੀਂ,
ਹਾਂਜੀ, ਉਹ ਫਿਸ਼ ਫਿਸ਼ ਨਾ ਹੁੰਦੀ ਸੋਹਣੀ,
ਕਿੰਨੀ ਖੁਸ਼ ਹੋਈ
ਇੰਨੀ ਸੋਹਣੀ ਫਿਸ਼ ਕਾਕੇ ਦੀ ਆ। ਏਦਾਂ ਏਦਾਂ ਚੁੱਕ ਚੁੱਕ ਲਾ ਫਿਸ਼ ਫੜ ਲਾ।
ਦਾਦੀ ਨਹੀਂ ਵੇਖਣ।
ਉਹ ਦਾਦੀ ਆਉਂਦੀ
ਦਾਦੀ ਵੇਖਣ ਨਹੀਂ ਡਈ, ਉਹ ਵੇਖਣ ਨਹੀਂ ਡਈ ਦਾਦੀ। ਉਈ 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 ਉਈ, ਦਾਦੀ ਵੇਖਣ ਨਹੀਂ ਡਈ।
ਕਿੱਥੇ ਦਾਦੀ ਆ? ਉਹ ਵੇਖਣ ਦੀ ਦਾਦੀ ਕਿੱਥੇ? ਦਾਦੀ ਦਾਦੀ ਨੂੰ ਕਿਹਾ ਫਿਸ਼ ਆ ਫੜ, ਉਹ ਫੜ ਲਾ।
ਬੱਛੀ ਪਾ ਦੋ ਇਹਨੂੰ, ਬੱਛੀ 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 ਪਾ ਦੋ, ਬੱਛੀ ਪਾ ਦੋ।
ਸੋਹਣੀ ਫਿਸ਼ ਕਾਕੇ ਦੀ।
ਉਹਨੂੰ ਭਾਉਣ ਡਈ ਕੁਰਸੀ ਦੇ ਉੱਤੇ, ਓਏ ਉਹਨੂੰ ਕੁਰਸੀ ਉੱਤੇ ਭਾਉਣ ਡਈ। ਹਾਂ,
ਕਿੰਨੇ ਵਜੇ?
ਆਜੋ ਦੋਸਤੋ, ਚਾਹ ਪੀ ਲਓ। ਸਵਾਦ। ਸਾਰੇ ਲੋਕੀ ਆਂਦੇ ਵੀ ਕੇਕ ਰਸ ਉਹੀ ਹੁੰਦਾ ਜਿਹੜਾ ਮੈਂ ਲਿਆ ਕੇ ਨਹੀਂ ਦਿੱਤਾ ਸੀ, ਕੂਲਾ ਜਿਹਾ ਬ੍ਰੈਡ ਜਿਹਾ ਜਿਹੜਾ।
ਉਹ ਆਪ ਘਰੇ ਬਣਾਈਦਾ ਡਰਾਈ ਫਰੂਟ ਵਾਲਾ ਸ਼ਾਇਦ।
ਹਾਂ, ਆਪ ਬਣਾਈਦਾ ਬਸ। ਤੇ ਮੇਰੇ ਨਾਲ ਕੱਲ ਹੀ ਬੈਸੀ ਜਾਨੀ ਸੀ ਫਿਰ, ਕਹਿੰਦੀ ਉਹ ਡਰਾਈ ਫਰੂਟ ਵਾਲਾ ਉਹ ਹੋਰ ਹੁੰਦਾ ਆ, ਉਹ ਆਪ ਬਣਾਈਦਾ ਵਾ ਘਰੇ। ਸਹੀ ਗੱਲ ਹੈ।
ਮੈਂ ਵੀ ਵੱਟਾ ਨਿਕਲਿਆ ਬਿਸਕੁਟ।
ਵਟਾ, ਹਾਂ, ਇਹ ਫੇਰ ਪਿੱਤੇ 'ਚ ਪੈ ਜਾਣੀ ਪੱਥਰੀ।
ਬਿਸਕੁਟਾਂ ਵਾਲੇ ਨੇ ਬਿਸਕੁਟਾਂ ਵਾਲੇ ਨੇ ਕਿਹਾ ਚਾਰ ਵਜੇ।
ਚਾਰ ਵਜੇ ਤੁਰ ਪਏ ਦਾ, ਇੰਨੀ ਉੱਥੇ ਗਰਮੀ ਵਰਨ ਡਈ ਆ।
ਚੁੱਪ ਕਰਕੇ ਮੋਬਾਈਲ ਫੜਦਾ, ਮੁੜ ਕੇ ਪਰਸ ਆਪਣਾ ਉਹ ਫ- ਫੜ ਲੈਂਦਾ ਤੇ ਚੱਲ ਮੇਰੇ ਭਾਈ ਗਾਤਰਾ ਸਹੀ ਕਰਕੇ।
ਆਈ ਆ ਗਈ।
ਜਾ ਜਾ ਜਾ, ਚੱਲ ਜਾ, ਚੱਲ ਜਾ, ਦਾਦੇ ਨਾਲ ਚੱਲ ਜਾ ਬਾਊ, ਜਾ ਜਾ, ਚੱਲ ਜਾ, ਜਾ। ਦਾਦੇ ਨੂੰ ਕਹ ਫੇਰ ਫੜਾ ਦੇ ਫਿਸ਼। ਕਹਿ ਆਵਾਜ਼ ਦੇ, ਕਹਿ ਫਿਸ਼ ਫੜਾ ਦੋ, ਦੇ ਆਵਾਜ਼, ਆਵਾਜ਼ ਦੇ, ਕਹਿ ਆ ਜਾ,
ਡਿੱਗ ਪੈਣਾ ਇਹਨੂੰ।
ਆਈ ਉਰੇ ਦੇ ਦੇ।
ਆ ਜਾ, ਆ ਜਾ, ਇੱਥੇ ਆ ਜਾ, ਇੱਥੇ
ਆ ਜਾਓ।
ਕਹਿ ਆ ਜਾਓ,
ਆ ਜਾ ਨਾ, ਆ ਜਾ ਨੀ।
ਕਹਿ ਦਾਦਾ ਆ ਜਾਓ।
ਕਹਿ ਦਾਦਾ ਵਾਈ ਦੇ, ਦਾਦਾ ਚੱਲ ਗਏ।
ਹਾਂ, ਹੱਸ ਵੀ ਹੁਣ ਡਿੱਗੀ।
ਦਾਦਾ ਚਲ ਗਏ, ਆਵਾਜ਼ ਦੇ। ਦਾਦਾ ਨਹੀਂ ਆਏ, ਆ, ਨਹੀਂ ਆਏ, ਆਏ ਆਏ, ਦਾਦਾ ਚਲ ਗਏ, ਆਏ ਆਏ, ਨਹੀਂ ਆਏ। ਉਈ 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 ਉਈ, ਆਏ ਨਹੀਂ, ਰੋਣ ਡਿਆ ਵੀ।
ਆਵਾਜ਼ ਦੇ ਨਾ, ਕਹਿ ਆਵਾਜ਼ ਦੇ।
ਤੂੰ ਮੇਰੇ ਤੂੰ ਮੇਰੇ ਕਿੱਥੇ ਦੰਦੀ ਵੱਢੀ? ਆਈ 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 ਆਈ, ਖਾ ਚੱਲੀ ਓ, ਆਈ ਆਈ, ਖਾ ਚੱਲੀ ਓ।
ਓਏ ਓਏ, ਦੰਦੀ ਨਾ ਵੜ ਮਾਰਨਾ।
ਚੀਜੀ ਖਾਣੀ।
ਚੀਚੀ ਗਾਈ ਉਹ ਲੈ ਗਈ। ਕਿੱਦਾਂ ਸਿਆਣਿਆਂ ਵਾਂਗੂ ਗੱਲ ਕਰਨ ਡਈ ਏ। ਹਾਂਜੀ, ਬੜੀ ਸਤਾਉਂਦੀ ਐ। ਰੀਲ ਕੀ ਇੱਕ ਬਣਾਉਣ ਡੇ ਆ ਵੈਸੇ। ਉਹ ਤਾਂ- ਡਿੱਗਣਾ ਮੈਨੂੰ ਨਾ।
ਕਿੱਥੇ ਫਿਸ਼?
ਫਿਸ਼ ਕਿੱਥੇ ਆ? ਫਿਸ਼ ਕਿੱਥੇ ਪੁੱਤ ਦੀ? ਹੈ ਫਿਸ਼ ਕਿੱਥੇ ਹੈ?
ਇਹ ਫਿਸ਼ ਕਹਿੰਦੀ ਫਿਸ਼।
ਕਿੱਥੇ ਆ? ਉਧਰ ਆ ਪੁੱਤ, ਪਾ ਉਧਰ ਪਰਾਂ ਮੰਮੀ ਦਾਦੀ ਵੱਲ ਲੈ ਜਾ, ਜਾਂ ਲੈ ਕੇ ਆ ਦਾਦੀ ਕੋ ਫਿਸ਼। ਫਿਸ਼ ਉਧਰ ਦਾਦੀ ਵੱਲ ਪਈ, ਜਾਓ ਲੈ ਕੇ ਆ ਵੱਡੀ ਵਾਲੀ। ਜਾ ਭੱਜ ਕੇ, ਭੱਜ ਕੇ, ਭੱਜ ਕੇ ਜਾਓ। ਉਹ ਲੈ ਕੇ ਆ ਗਏ ਫਿਸ਼। ਓਏ, ਇਹ ਕੀ ਆ? ਵੇਖ ਲੈ, ਗੰਦੇ ਕੰਮ ਕਰਦਾ ਨਾ। ਫਿਸ਼ ਨੇ ਦੰਦੀ ਵੱਢਣੀ ਆ। ਉਹ ਨਾ, ਉਹ ਜਾਂਦੀ ਰਹੀ ਓ, ਉਹ ਜਾਂਦੀ ਰਹੀ ਓ। ਹਾਂ, ਹੋਰ ਕੋਈ ਫਰੂਟ ਤੇ ਖਾਂਦੀ ਨਹੀਂ ਤਾਂ ਕੀਵੀ ਨੂੰ ਸਵਾਦ ਲੱਗਿਆ ਈ, ਉਹ ਖਾਂਦੀ। ਖਾ ਲੋ, ਖਾ ਲੋ। ਮੂੰਹ ਵੇਖੋ ਕਿਦਾਂ ਬਣਾਉਂਦੀ ਬਾਅਦ ਚ। ਹਾਂਜੀ ਹਰਗੁਣ, ਸਵਾਦ ਵਾ? ਇਧਰ ਮੂੰਹ ਕਰੋ, ਸਵਾਦ। ਮੂੰਹ ਗੱਲਾਂ ਸੋਹਣਾ ਬਣਾਉਂਦੀ ਹੈ। ਖਾ ਲੋ, ਖਾ ਲੋ।
ਚੱਲ ਦਾਦੀ ਨੂੰ ਦੇ ਦੇ।
ਚੱਲ ਦੇ ਦੇ, ਕੱਟ ਕੇ ਥੋੜਾ ਦੇ ਦੇ, ਕੋਈ ਗੱਲ ਨਹੀਂ। ਆਹ ਹੱਥ ਦੇ ਦੇ, ਬਹੁਤਾ ਵੀ ਨਾ, ਮੁੜ ਕੇ ਲੂਜ ਮੋਸ਼ਨ ਨਹੀਂ ਰੁਕਣਾ ਜ਼ਿਆਦਾ ਹੋਣਾ ਤਾਕਤ ਵਾਲਾ। ਇਹ ਹਮ ਆ ਗਿਆ ਹੈ। ਮੈਂ ਆਖਣ ਡਿਆ ਵੀ ਸੌਂ ਹੀ ਜਾਵੇਗਾ, ਪਰ ਕਿੱਥੇ ਸੌਂਦੀ ਹੈ।
ਧੰਨਵਾਦ।
ਰਮਾਇਣ ਡੇ ਵੇਖਣ ਤੇ ਹੁਣ ਮੰਮੀ ਦੱਸਣ ਡਈ ਆ ਉਹਨੂੰ ਸਟੋਰੀ ਸੰਦੀਪ ਨੂੰ। ਮਹਾਭਾਰਤ ਆ, ਰਮਾਇਣ ਹੀ ਆਂਦੇ ਇਹਨੂੰ, ਰਮਾਇਣ ਹੋਰ ਹੁੰਦੀ ਇਹ ਮਹਾਭਾਰਤ। ਅੱਛਾ ਅੱਛਾ ਅੱਛਾ। ਆਹੋ, ਇਹ ਅੰਨੀ ਹੁੰਦੀ ਹੈ ਨਾ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਮੈਂ ਉਹ- ਉਹ- ਇਹਦਾ ਘਰ ਵਾਲਾ ਅੰਨ੍ਹਾ ਹੁੰਦਾ ਸੱਚ ਹਨਾ, ਤੇ ਉਹ ਕਹਿੰਦੀ ਮੈਂ ਵੀ ਤੁਹਾਡੇ ਨਾਲ ਅੱਖਾਂ ਤੇ ਪੱਟੀ ਬੰਨ੍ਹ ਕੇ ਰਹਿਣਾ ਹੈ। ਡੈਡੀ ਇੱਧਰ ਟੋਇਆ ਜਿਹਾ ਪੁੱਟਣ ਡੇ ਹਾਂ, ਉਹ ਲੱਗੇ ਸਾਹਮਣੇ। ਹਾਂ, ਕਿਉਂਕਿ ਉਹ ਧਰੇਕ ਉਹ ਉਧਰੋਂ ਪੁੱਟ ਕੇ ਲਿਆਂਦੀ, ਉਹ ਇੱਧਰ ਲਾਉਣੀ ਹੈ ਧਰੇਕ। ਉਹ ਧਰੇਕ ਹੈਗੀ ਨਾ ਉਹ ਜਿਹੜੀ, ਇਹ ਆਹ ਜਿਹੜੀ ਧਰੇਕ ਆ ਜਿਹਦੇ ਪੱਤੇ ਕਮ ਲਾ ਗਏ, ਉਹ ਇੱਥੇ ਲਾਉਣੀ ਆ, ਕਿਉਂਕਿ ਆਪਣੇ ਪਲਾਟ ਦੇ ਵਿੱਚ ਨਾ ਇੱਟ ਮੰਗਵਾਈ ਆ, ਇੱਟ ਆਪਣੀ ਆ ਜਾਣੀ ਆ ਵੀ ਇੱਥੇ ਤੇ ਫਿਰ ਕੰਮ ਸ਼ੁਰੂ ਕਰਨਾ ਹੈ। ਹੁਣ ਵੇਖੋ, ਦਸਾਂ ਕੁ ਦਿਨਾਂ ਤੱਕ ਸ਼ੁਰੂ ਕਰਦੇ ਆ ਕੰਮ। ਇੱਟ ਆ ਜਾਣੀ ਆਪਣੀ, ਸ਼ਾਇਦ ਕੱਲ੍ਹ ਆ ਜਾਏ ਜਾਂ ਪਰਸੋਂ। ਮੰਗਵਾਈ ਹੈ ਇੱਟ ਹੁਣ ਪੰਜ ਸੱਤ ਹਜ਼ਾਰ। ਜਿਮ ਲਾਉਣ ਜਾਂਦੇ ਹਨ ਭਲਵਾਨ ਦੋਵੇਂ।
ਤਾਂ ਹੀ ਸਿਹਤ ਬਣ ਗਈ ਦੋਵਾਂ ਦੀ ਬੜੀ।
ਦੋ ਦਿਨ ਜਾ ਕੇ ਛੁੱਟੀਆਂ ਮਾਰ ਲਈਆਂ। ਆਪ ਸੁਣਾਉਂਦਾ ਭਰਾਵਾ, ਜਿਮ ਕੀ ਲਾ ਲਈ, ਹੁਣ ਤੇ ਸਾਬਣ ਨਹੀਂ ਲੱਗਦਾ ਸਰੀਰ ਨੂੰ।
ਮੈਨੂੰ ਪਤਾ ਸੀ ਇਹਨਾਂ ਦੇ ਇਹਨਾਂ ਨੇ ਦੋ ਦਿਨ ਜਾਣਾ, ਇੱਕ ਦਿਨ ਛੁੱਟੀ।
ਐਵੇਂ ਹੁਸਨ ਨੂੰ ਨਾ ਕੜਿਆ ਮੁੜ ਕੇ ਕੜੱਲ ਪੈ ਗਈ।
ਮੁੰਡੇ
ਬੁਖਾਰ ਬੜਾ ਹੋ ਗਿਆ ਭਰਾ ਮੈਨੂੰ ਦੋ ਦਿਨ ਜਿਮ ਲਾ ਕੇ।
ਬਸ ਹੁਣ ਜਾਣਾ।
ਜਾਵਾਂਗੇ ਸਵੇਰੇ ਜੇ ਬੁਖਾਰ ਨਾ ਹੋਇਆ।
ਨਹੀਂ ਜਾਣਾ ਮੈਨੂੰ ਲੱਗਦਾ ਵਾ।
ਤੁਸੀਂ ਬਦਾਮ ਵੇਖੇ ਕਦੀ? ਬਦਾਮ
ਨਾ ਭਰਾ, ਆਪਾਂ ਨੀ ਕਦੇ ਵੇਖੇ।
ਬਸ ਤੁਸੀਂ ਉਹਨਾਂ ਦੀ ਖੁਸ਼ਬੂ ਲੈਣੀ, ਠੀਕ ਹੈ, ਖਾਣੇ ਨਹੀਂ ਆ। ਜੇ ਤੁਸੀਂ ਖਾ ਲਏ ਨਾ ਤੇ ਤੁਹਾਨੂੰ ਲੂਜ ਮੋਸ਼ਨ ਹੋ ਜਾਣੀ
ਜਾ ਯਾਰ,
ਹੈ। ਹੁਸਨ
ਹੁਸਨ ਦੇ ਨਾ ਚੌਰੇ ਗਾਣੇ।
ਸੁਣ ਲਓ ਭਾਜੀ ਚੰਗੀ ਤਰ੍ਹਾਂ।
ਸੁਣ ਡਿਆ ਮੈਂ ਤੇ।
ਬਾਜੀ, ਕਿੰਨੇ ਵਜੇ ਜਾਂਦੇ ਮਨੇਰੇ? ਪੰਜ ਵਜੇ
ਪੰਜ ਵਜੇ।
ਆਉਂਦੇ? ਕਿੰਨੇ ਵਜੇ? ਦਸ ਵਜੇ?
ਸੱਤ ਵਜੇ,
ਇਹਨੇ ਸਕੂਲ ਇਹਨੇ ਸਕੂਲੇ ਜਾਣਾ ਹੁੰਦਾ ਫਿਰ।
ਦਸ ਵਜੇ ਆਉਂਦੇ ਤੁਸੀਂ? ਦਸ ਵਜੇ
ਸੱਤ ਵਜੇ, ਸੱਤ।
ਦਸ ਦਸ ਵਜੇ ਏਦਾਂ ਐਡੇ ਐਥਲੀਟ ਅਸੀਂ ਦਸ ਵਜੇ ਆਉਣਾ।
ਜਦੋਂ ਦਸ ਵਜੇ ਆ ਗਏ ਨਾ, ਉਦੋਂ ਫਿਰ ਸੁੱਤੇ ਰਵਾਂਗੇ ਦਿਨ ਰਾਤ।
ਮੈਂ ਮੈਂ ਤੇ ਕਿਹਾ ਮੈਂ ਕਿਹਾ ਮੈਂ ਕਿਹਾ ਉਹਦੇ ਵਾਂਗੂ ਬਣ ਜਾ ਜਿਵੇਂ ਖਲੀ ਨਹੀਂ ਉਹਦੇ।
ਉਹਦੀਆਂ ਲੱਤਾਂ ਹੋਰੀ ਤਰ੍ਹਾਂ ਦੀਆਂ ਲੱਤਾਂ ਕੰਬਦੀਆਂ ਫਿਰਦੀਆਂ ਮੁੜ ਕੇ। ਭਾਜੀ ਕਦੀ ਵੇਖੋ, ਜਿੱਦਣ ਦੀ ਜਿੱਦਣ ਇਹਨੇ ਇਹਨੇ ਲੈਗ ਲਾ ਲਈ ਨਾ, ਪੱਟ ਚ ਲਾ ਲਏ, ਉਦਣ ਕੀ ਪੌੜੀ ਤੋਂ ਉਤਰਨ ਲੱਗੇ ਡਿੱਪਣਾ ਇਹਨੇ।
ਉਹ ਉਹ ਵੀ ਬੜਾ
ਪੌੜੀਆਂ ਹੈਗੀਆਂ ਨਹੀਂ, ਤਾਂ ਹੀ ਤੈਨੂੰ ਮੈਂ ਕਹਿ ਕੇ ਪੌੜੀਆਂ ਨਹੀਂ ਬਣਵਾਈਆਂ।
ਉਹ ਜਿਹੜਾ ਉੱਥੇ ਸਿਖਾਉਂਦਾ ਉਹ ਜਿਹੜਾ ਭਲਵਾਨ ਆ, ਉਹ ਕਹਿੰਦਾ ਆਂਦਾ ਹਫਤਾ ਖੰਡ ਜੇ ਏਦਾਂ ਬਾਹਾਂ ਦੁਖਣੀਆਂ।
ਉਹ ਨਹੀਂ ਕਿੱਥੇ ਭਰਾਵਾ, ਮਹੀਨਾ ਲੰਘ ਜਾਂਦਾ ਤੇ ਬੜਾ ਔਖਾ ਹੁੰਦਾ।
ਸਹੀ ਗੱਲ ਆ, ਅਜੇ ਸੁੱਤੇ ਵੀ ਆਉਣ ਡਿਆ ਕੰਮ।
ਲੈ ਵੀ ਸਿਸਟਮ।
ਨਹੀਂ ਹੁੰਦਾ ਕੱਖ ਵੀ ਯਾਰ।
ਹੈਂ?
ਭਾਜੀ ਨਹੀਂ ਹੋਣ ਡੇ, ਮੇਰੀ ਤੇ ਹੋਣ ਡਈ ਪੀੜ।
ਤੇਰੇ ਵਰਗੇ ਦੀਆਂ ਤੇਰੇ ਵਰਗੇ ਦੀਆਂ ਲੱਤਾਂ ਪਤਾ ਕਿੱਦਾਂ ਕਰਨੀਆਂ?
ਇਹ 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 ਡੰਬਲ ਚੁੱਕਣ ਡਿਆ ਢਾਈ ਕਿਲੋ, ਢਾਈ ਕਿਲੋ।
ਐ ਕੰਬਣੀਆਂ
ਮੈਂ ਕਿਹਾ ਤੂੰ ਛੋਟੇ ਨੇ ਕਿਲੋ ਕਿਲੋ।
ਲੱਤਾਂ ਤੇਰੀਆਂ, ਐ ਕਰਨੀਆਂ, ਮਜ਼ਾਕ ਨਹੀਂ। ਜਦੋਂ ਜਦੋਂ ਲੱਤ ਲੈਗ ਲਾ ਲਈ ਨਾ, ਐ ਕਰਨੀਆਂ ਲੱਤਾਂ ਕੰਬਣੀਆਂ ਪੂਰੀਆਂ। ਇੱਕ ਇੱਕ ਪਾਪੇ ਦੀ ਖੁੰਡੀ ਖਾਂਡੀ ਲੈਣੀ ਜੇ ਕੋਈ ਹੈਗੀ ਉਹਦੇ।
ਨਾ, ਖੁੰਡੀ ਨਹੀਂ ਲੱਗੀ।
ਲੈ ਵੀ ਮੈਂ ਘਰੇ ਆਇਆ ਤੇ ਬੜੇ ਵਧੀਆ ਮੰਮੀ ਨੇ ਉਹ ਸਾਈਡਾਂ ਜਿਹੜੀ ਨੇ ਸੀਂ ਸੀਂ ਕੇ ਨਾ ਚਾਰੇ ਬੰਨੇ ਗੱਦੇ ਦੀਆਂ, ਇਹਦੀ ਮਤਲਬ ਚਾਦਰ ਦੀਆਂ ਸੀਂ ਸੀਂ ਕੇ ਤੇ ਚਾੜਤੀ, ਤੇ ਹੁਣ ਇਹ 'ਚ ਲਾਸਟਿਕ ਪਾਉਣੀ ਬਸ। ਆਹ ਵੇਖ, ਨੇਫਾ ਵੀ ਲੇੜਿਆ ਵਾ ਲਾਸਟਿਕ ਵਾਸਤੇ। ਇੱਥੇ ਹੁਣ ਐਂ ਕਹਿਣਾ, ਐ ਨੇਫਾ ਲੇੜਨਾ, ਜਿੰਨੀ ਲੇੜਿਆ ਇਦਾਂ ਕਰਕੇ ਲੇੜ ਦੇਣਾ। ਫਿਰ ਇਹਦੇ 'ਚ ਲਾਸਟਿਕ ਪਾ ਦੇਣੀ, ਕੱਸ ਪੈ ਜਾਣੀ ਫਿਰ ਬੜੀ ਵਧੀਆ।
ਉਹ ਤੇ ਮੈਂ ਸੀਨ ਬਾਰ ਬਾਰ ਇੱਕ ਹੋਰ ਮਾਰ ਦਿੰਨੀ ਆ, ਤੇ ਜੇ ਤੁਹਾਨੂੰ ਤੇ ਲੱਗੂ ਕੱਸੀ ਤੇ ਦੇੜ ਲਓ।
ਮੈਂ ਜੰਬਾ ਜਿਹਾ ਕਰਾਤੀ।
ਹਾਂ,
ਨਹੀਂ, ਸਹੀ ਆ, ਸਹੀ ਆ ਯਾਰ, ਠੀਕ ਆ। ਮੈਂ ਵੇਖ ਜੀ, ਹਨੀ ਭਾਜੀ ਨੂੰ ਇਟਲੀ ਤੋਂ ਆਏ ਸੀ ਬਦਾਮ, ਤੇ ਜਿਹੜੀ ਦੀਦੀ ਨੇ ਭੇਜੇ ਉਹਨਾਂ ਨੇ ਕਿਹਾ ਵੀ ਦੀਪ ਵੀਰ ਨੂੰ ਵੀ ਦੇ ਦਿਓ, ਤੇ ਭਾਜੀ ਨੇ ਵੇਖੋ ਦਿੱਤੇ। ਇਹ ਨਹੀਂ ਗੱਲ ਕਰਨ ਦੀ, ਉਹ ਗਈ ਉਹ ਮਾਰ ਫੱਤੇ ਤੇ।
ਇਹ ਦੀਪ ਵੀ ਰਹਿਣਾ ਸਰਦਾਈ ਬੜੀ ਬਣਾਉਂਦਾ ਤਾਂ ਕਰ।
ਹਾਂ, ਸਹੀ ਗੱਲ ਆ। ਆ ਉਹਨਾਂ ਨੇ ਦਿੱਤੇ, ਉਹ ਕਹਿੰਦੇ ਦੀਪ ਵੀਰ ਸਰਦਾਈ ਬੜੀ ਬਣਾਉਂਦਾ ਆ ਤੇ ਉਹਨਾਂ ਨੂੰ ਦੇ ਦਿਓ। ਤੇ ਹੁਣ ਇਟਲੀ ਦੇ ਬਦਾਮ ਵੇਖਿਓ ਤੁਸੀਂ, ਨਹੀਂ ਇੰਡੀਆ ਦੇ ਵੇਖਿਓ ਬਦਾਮ। ਰਿਵਿਊ ਕਰਨ ਵਾਸਤੇ ਆ ਇੰਡੀ- ਇੰਡੀਆ ਦੇ ਵੀ ਲਿਆਂਦੇ ਆ ਭਾਜੀ ਉਹਨਾਂ ਦੇ ਘਰੋਂ। ਹੂੰ ਆ ਵੇਖਿਓ ਹੁਣ, ਆਹ ਵੇਖੋ, ਇਹ ਬੁੱਢੜੇ ਹੋ ਗਏ ਆ। ਆਹ ਵੇਖੋ, ਇਹ ਇੱਕ ਬੰਨੇ ਆਹ ਇੰਡੀਆ ਦਾ ਆ ਬਦਾਮ ਤੇ ਆਹ ਇਟਲੀ ਵਾਲਾ। ਆਹ ਵੇਖੋ ਕਿੰਨਾ ਫਰਕ ਜੇ, ਵੇਖ ਲਓ। ਆਹ ਸੁੱਕੇ ਆ, ਪਤਾ ਨਹੀਂ ਕਿੱਥੋਂ ਮਿਲ ਗਏ ਸਾਨੂੰ।
ਚਲ ਆ ਫਿਰ ਡੱਬਾ
ਆਹ
ਜਾਓ ਡੱਬਾ।
ਤੂੰ ਹੁਣ ਖਾ ਕੇ ਗੱਡੀ
ਇਹਨਾਂ 'ਚ ਤੇਲ ਵੀ ਵਧੀਆ ਆ, ਵਾਹਵਾ ਤੇਲ ਆ, ਤੇ ਇਹਨਾਂ 'ਚ ਕੱਖ ਨਹੀਂ ਐਵੇਂ।
ਲੈ।
ਮੰਮੀ ਵੀ ਤਿਆਰ ਹੋ ਗਏ, ਉਧਰ ਡੈਡੀ ਤਿਆਰ ਹੁੰਦੇ ਨੇ ਤੇ ਘੁੰਮਣ ਜਾਣ ਦੀਆਂ ਤਿਆਰੀਆਂ ਬਣ ਰਹੀਆਂ ਨੇ।
ਘੁੰਮਣ ਕਿੱਥੇ ਜਾਣਾ ਹੈ, ਹੱਸਣ ਡਿਆ ਤੁਹਾਡੇ ਨਾਲ। ਅਸੀਂ ਆਪਣਾ ਜਾ ਰਹੇ ਹਾਂ। ਭਾਜੀ ਹੁਣੀ ਕਹਿੰਦੇ ਨਹੀਂ, ਭਾਜੀ ਕਹਿੰਦੇ ਬਾਹਰ ਰੋਟੀ ਖਾਣ ਜਾਂਦੇ ਹਾਂ। ਮੈਂ ਕਿਹਾ ਚਲੋ ਚੱਲ ਜਾਂਦੇ ਹਾਂ। ਮੈਨੂੰ ਉਹ ਤੇ ਕਹਿਣਾ ਨਹੀਂ ਆਉਂਦਾ, ਡਿਨਰ ਕੇ ਪਤਾ ਨਹੀਂ ਕੀ ਕਹਿੰਦੇ ਆ। ਹਾਂਜੀ, ਇਹ ਮੈਂ ਜਦੋਂ ਗੱਲਾਂ ਬਾਤਾਂ ਕਰਨੀਆਂ ਤਾਂ ਤੁਹਾਨੂੰ ਪਤਾ ਹੀ ਹੈ, ਉਦੋਂ ਹੀ ਜ਼ਿਆਦਾ ਇਹ ਬੋਲਦੀ ਹੈ, ਨਹੀਂ ਤੇ ਉੱਦਾਂ ਨਹੀਂ ਬੋਲਦੀ, ਉੱਦਾਂ ਬਹੁਤ ਘੱਟ ਬੋਲਦੀ। ਦਾ ਫੋਨ ਲਾਓ ਦਾਦਾ ਨੂੰ, ਫੋਨ ਫੋਨ ਲਾਇਆ ਉਧਰ। ਉਹ ਜਾਂਦੀ ਕੀ ਆ? ਹਾਂ, ਹਨੀ ਭਾਜੀ ਹੁਣੀ ਘਰੇ ਆ ਰਹੇ ਨੇ, ਬੜੇ ਚਿਰ ਦੀ ਵੇਟ ਕਰਨ ਡਿਆ। ਸਹੀ ਗੱਲ ਯਾਰ, ਥੱਕ ਗਈ ਵੇਟ ਕਰ ਕਰਕੇ ਤੇ। ਬੜੇ ਚਿਰ ਦਾ ਮੈਨੂੰ ਕਿਹਾ ਸੀ, ਡੇਢ ਦੋ ਘੰਟੇ ਪਹਿਲਾਂ ਦਾ ਕਿਹਾ ਆ ਵੀ ਅਸੀਂ ਜਾਣਾ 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 ਹੈ, ਤੇ ਵੇਟ ਕਰੀ ਜਾਂਦੇ ਆ। ਦੀਦੀ ਹੁਣੀ ਆ ਗਏ। ਨਹੀਂ, ਹਰ ਫਤਿਹ ਆ ਗਿਆ। ਹੁਣ ਹੁਣ ਕਿਆ ਕਰਨਾ, ਹਰ ਫਤਿਹ ਆ ਗਿਆ, ਆ ਗਿਆ ਹਰ ਫਤਿਹ। ਨਾ, ਇਹ ਨਹੀਂ ਬੋਲਦਾ। ਵੇਖਿਆ, ਮੈਂ ਜਦੋਂ ਵੀ ਮਤਲਬ ਇਹਦੇ ਲਾਗੇ ਆਉਂਦਾ ਨਾ, ਇਹ ਸੁੱਤਾ ਹੀ ਹੁੰਦਾ ਭਲਵਾਨ, ਤੇ ਨਹੀਂ ਸੁੱਤਾ ਨਾ ਵੇਖ ਲੈ ਫੇਰ। ਭਾਜੀ ਵੀ ਆ ਗਏ। ਅਸੀਂ ਖਾਣ ਆ ਗਏ ਆ ਰੋਟੀ। ਹਾਂਜੀ ਹਾਂਜੀ, ਬੋਲੋ। ਲੈ ਵੀ ਰੋਟੀ ਖਾ ਲਈ ਆਪਾਂ, ਹੁਣ ਨਜ਼ਾਰੇ ਵੱਜ ਗਏ ਆ। ਡੈਡੀ ਹੁਣ ਤੇ ਮਸ਼ਰੂਮ ਖਾਧੀ, ਮੈਂ ਨਹੀਂ ਖਾਧੀ ਮਸ਼ਰੂਮ। ਮੇਰੀ ਹੁੰਦੀ ਦਾਲ ਮੱਖਣੀ ਤੇ ਪਨੀਰ, ਬਸ ਬਸ ਓਕੇ ਹੋ ਗਿਆ ਕੰਮ। ਅੱਜ ਸੰਦੀਪ ਨੇ ਬਾਹਰ ਦਾ ਮਤਲਬ ਲੀਵਰ ਦਾ ਉਹ ਕੀ ਕਹਿੰਦੇ ਪਿੱਤਾ, ਕਹਿੰਦੇ ਪਿੱਤਾ ਕਢਾਇਆ ਨਾ, ਤੇ ਮੈਂ ਚਲ ਬਾਹਰ ਦਾ ਕੁਝ ਖਵਾ ਕੇ ਨਹੀਂ ਭਲਾ ਭਾਈ ਦਾ ਹੈ। ਉਹ ਕਿੰਨੀ ਖੁਸ਼ ਹੁੰਦੀ। ਹੂੰ ਕਿਆ ਕਿਆ ਚਲੋ ਤੁਰ ਪਾਉਣ ਹੁਣ ਤੇ ਪੈਸੇ ਦੇ ਦਿੱਤੇ, ਅਗਲਿਆਂ ਨੇ ਆਖਣਾ ਕਿੰਨਾ ਚਿਰ ਹੋ ਗਿਆ ਸੋਹਣੀ ਪਾ ਕੇ ਬਹਿ ਗਏ ਹੈਂ। ਹੁਣ ਹੋ ਗਈਆਂ ਜਾਣ ਦੀਆਂ ਤਿਆਰੀਆਂ ਤੇ ਮੈਂ ਤਾਂ ਥੋੜਾ ਬਹੁਤ ਵਲੌਗ ਸ਼ੂਟ ਕੀਤਾ, ਭਾਜੀ ਉਹਨਾਂ ਨੇ ਕੀਤਾ। ਇੱਥੇ ਆਣ ਕੇ ਕਹਿੰਦੇ ਜਾਣਾ ਆ ਰੋਟੀ ਖਾਣ, ਕਹਿੰਦੇ ਮੇਰੇ ਵੱਲੋਂ ਪਾਰਟੀ। ਮੈਂ ਕਿਹਾ ਕਾਹਦੀ? ਕਹਿੰਦੇ ਬਸ ਏਦਾਂ ਹੀ। ਮੈਂ ਕਿਹਾ ਚਲੋ ਠੀਕ ਹੈ, ਚੱਲ ਚੱਲ ਜਾਂਦੇ ਹਾਂ। ਪਹੁੰਚ ਗਏ ਘਰੇ ਆਪਾਂ। ਹਾਂਜੀ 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 ਹਾਂਜੀ। ਕਿਰਨ ਦੀਦੀ ਹੁਣੀ ਤੇ ਆਪਣੇ ਘਰੇ ਚਲੇ ਗਏ। ਹਾਂਜੀ, ਐਵੇਂ ਰੌਲਾ ਪਾਈ ਜਾਂਦੀ ਬਸ। ਹਾਂ, ਮੰਮਾ ਦੇ ਹੱਕ ਕਰਕੇ ਆਓ, ਜਾਓ ਜਾਂ ਮੰਮਾ ਦਾ ਕਰਕੇ ਆਓ, ਮੰਮਾ ਦੇ ਲਾਗੇ ਜਾ ਕੇ ਜਾਓ।
ਮੇਰੇ ਢਿੱਡ ਢੁੱਡ ਤੇ ਮਾਰ।